ਦੇਖੋ, ਇਸ ਵੇਲੇ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਜਾਂ ਪੰਜਾਬ ਦੇ ਅੰਦਰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਆ, ਇਹ ਦੋਵੇਂ ਸਰਕਾਰਾਂ ਇੱਕ ਤਾਂ ਨਾਗਪੁਰ ਦੇ ਦਿਸ਼ਾ ਨਿਰਦੇਸ਼ ਤੇ ਦੂਸਰੇ ਕਾਰਪੋਰੇਟ ਪੱਖੀ ਨੀਤੀਆਂ ਦੇ ਆਧਾਰ ਤੇ ਆਪ ਦਾ ਦੇਸ਼ ਦੇ ਵਿੱਚ ਵਿਕਾਸ ਦੇ ਨਾਂ ਤੇ ਔਰ ਜਿਵੇਂ ਚੋਣਾਂ ਦੇ ਵਿੱਚ ਫਿਰਕੂਪੁਣਾ ਵਰਤ ਕੇ ਭਾਜਪਾ ਇਲੈਕਸ਼ਨਾਂ ਜਿੱਤਦੀ ਆ ਤੇ ਪੰਜਾਬ ਸਰਕਾਰ ਵੀ ਉਹਦੇ ਤਰਜ਼ ਤੇ ਚੱਲਦਿਆਂ ਹੋਇਆਂ ਅੱਗੇ ਵੱਧ ਰਹੀ ਹੈਗੀ ਆ। ਜਿਵੇਂ ਅਸੀਂ ਦੋਵੇਂ ਵੱਡੇ ਅੰਦੋਲਨਾਂ ਵਿੱਚ, ਦਿੱਲੀ ਅੰਦੋਲਨ 2 ਵਿੱਚ ਦੇਖਿਆ ਸੀਗਾ, ਹਰਿਆਣੇ ਦੀ ਇਲੈਕਸ਼ਨ ਵਿੱਚ ਜਾਟ ਵਰਸਸ ਆਲ ਵਰਤਿਆ ਸੀਗਾ। ਪੰਜਾਬ ਅੰਦਰ ਵੀ ਜਿਹੜਾ ਮੰਤਰ ਇਸ ਵੇਲੇ ਗ੍ਰਹਿ ਮੰਤਰੀ ਨੇ ਦਿੱਤਾ ਵਾ ਭਗਵੰਤ ਮਾਨ ਨੂੰ, ਇਹ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਅਤੇ ਵਪਾਰੀ, ਇਹ ਕਰਕੇ ਜਿਹੜੀ ਆ ਉਹ ਲੁਧਿਆਣੇ ਦੀ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਔਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ੍ਹ ਕਹੀਆਂ ਨੇ, ਉਹ ਕਹਿੰਦੇ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਤੇ ਪਰ ਜਿੰਨੀਆਂ ਵੀ ਆ ਅਮਨ ਅਰੋੜਾ ਜੀ ਲੈਂਡ ਪੂਲਿੰਗ ਸ਼ਬਦ ਵਰਤਦੇ ਆ, ਪੰਜਾਬੀ ਦਾ ਹੀ ਹੋਣਾ ਵਾ, ਠੀਕ ਹੈ ਨਾ? ਉਵੇਂ ਸਰਕਾਰੀ ਸਕੂਲਾਂ ਵਾਲੇ ਬੋਲਦੇ ਅੰਗਰੇਜ਼ੀ ਨੇ ਸਾਰੇ। ਔਰ ਜਿਹੜਾ ਹੁਣ ਉਹਨਾਂ ਨੇ ਕੱਢ ਕੇ ਲਿਆਂਦਾ ਵਾ ਵੀ ਅਸੀਂ ਜਿਹੜਾ ਵਾ ਵਿਕਾਸ ਅਰਬਨ ਏਰੀਏ ਦਾ, ਅਰਬਨਾਈਜੇਸ਼ਨ ਕਰਨਾ ਜਿਹੜਾ, ਉਹਦੇ ਵਿੱਚ ਜਿਹੜੇ ਆ ਪਹਿਲੋਂ ਸਾਡੇ ਤੇ ਵੀ ਇਲਜ਼ਾਮ ਲਾਇਆ ਵੀ ਇਹ ਵੀ ਗੁੰਮਰਾਹ ਕਰ ਰਹੇ, ਵਿਰੋਧੀ ਧਿਰਾਂ ਵੀ ਗੁੰਮਰਾਹ ਕਰ ਰਹੀਆਂ। ਉਹ ਕਹਿੰਦੇ ਜੀ ਆਪਾਂ 1000 ਜਿਹੜਾ ਗਜ ਆ ਇਹ ਉਹਨੂੰ ਦੇਣਾ ਵਾ ਰੈਜ਼ੀਡੈਂਸ ਵਾਸਤੇ ਤੇ 200 ਗਜ ਜਿਹੜਾ ਵਪਾਰਕ ਕੰਮਾਂ ਵਾਸਤੇ ਦੇਣਾ ਵਾ। ਮੈਂ ਕਿਸੇ ਪਟਵਾਰੀ ਨੂੰ ਪੁੱਛਣ ਡਿਆ ਸੀ ਵੀ ਇਹ ਕਿਸਾਨਾਂ ਵਾਸਤੇ ਮਰਲਿਆਂ 'ਚ ਸੌਖਾ ਕਰੋ, ਤੇ ਉਹ ਲਗਭਗ 33 ਕੁ ਮਰਲੇ ਬਣਦਾ ਹੈਗਾ ਵਾ ਇੱਕ, ਤੇ 6 ਤੋਂ 7 ਮਰਲੇ। ਜੇ ਦੋਵਾਂ ਦੀ ਕਰੀਏ 2 ਕਨਾਲਾਂ ਜਗ੍ਹਾ, ਇੱਕ ਕਿੱਲੇ ਵਿੱਚ 8 ਕਨਾਲਾਂ ਜਗ੍ਹਾ ਹੁੰਦੀ, ਜੇ ਇੱਕ ਕਿੱਲਾ ਲਿਆ ਜਾਊਗਾ ਤੇ 2 ਕਨਾਲਾਂ ਵਾਪਸ ਆਉਣਗੀਆਂ। ਔਰ ਅਸੀਂ ਕਹਿੰਦੇ ਆ ਵੀ ਤੁਸੀਂ ਕਹਿੰਦੇ ਹੋ ਪਿੰਡਾਂ 'ਚੋਂ ਸਰਕਾਰ ਚੱਲਣੀ ਆ, ਤੇ ਹੁਣ ਜੇ ਪਿੰਡਾਂ 'ਚੋਂ ਸਰਕਾਰ ਚੱਲਦੀ ਹੁੰਦੀ ਤਾਂ ਫੈਸਲਾ ਚੰਡੀਗੜ੍ਹੋਂ ਨਹੀਂ ਸੀ ਹੋਣਾ ਚਾਹੀਦਾ। ਉਹ ਜਿਹੜੇ 44 ਪਿੰਡ ਨੇ, ਉਹਨਾਂ ਕੋਲ ਪਹਿਲਾਂ ਤੁਸੀਂ ਪਿੰਡਾਂ 'ਚੋਂ ਫੈਸਲਾ ਕਰਕੇ ਆਉਂਦੇ ਹੋ ਤਾਂ ਤੁਹਾਨੂੰ ਬਾਰ-ਬਾਰ ਪਾਲਿਸੀ ਰਿਪੀਟ ਨਹੀਂ ਸੀ ਕਰਨੀ ਪੈਣੀ। ਇਹ ਵਪਾਰੀ ਵਰਗ ਨੂੰ, ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਅਰਬਾਈਜੇਸ਼ਨ ਦਾ ਜਿਹੜਾ ਉਹ ਪ੍ਰੋਜੈਕਟ ਆ, ਉਹ ਲਿਆਂਦਾ ਜਾ ਰਿਹਾ। ਦੁੱਖ ਦੀ ਗੱਲ ਆ ਵੀ ਇਹ ਪਹਿਲੀਆਂ ਸਰਕਾਰਾਂ ਨੇ ਵੀ ਲਿਆਂਦਾ। ਮੋਹਾਲੀ ਅੰਦਰ ਕਹਿੰਦੇ ਸੀ ਕੱਲੀ ਇਹਦੀ ਪ੍ਰਾਵਧਾਨ ਸੀ, ਹੁਣ ਕਹਿੰਦੇ ਪੂਰਾ ਆਲ ਇਨ ਆਲ ਪੰਜਾਬ ਦੇ ਅੰਦਰ ਇਸ ਕਿਸਮ ਦਾ ਸ਼ਹਿਰੀਕਰਨ ਡਿਵੈਲਪਮੈਂਟ ਆਪਾਂ ਕਰਾਂਗੇ। ਇਹਦਾ ਮਤਲਬ ਅੰਮ੍ਰਿਤਸਰ ਦੇ ਵਿੱਚ ਵੀ ਹੋ ਸਕਦਾ ਦਰਜਨਾਂ ਪਿੰਡ ਉਜਾੜੇ ਜਾਣ, ਇਸ ਕਿਸਮ ਦੀ ਪਾਲਿਸੀ ਲਿਆਂਦੀ ਜਾਵੇ। ਜੇ ਉਹ ਕਹਿੰਦੇ ਆ ਵੀ ਅਸੀਂ ਜ਼ਬਰਦਸਤੀ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਜਿਹੜਾ ਅਮਨ ਅਰੋੜਾ ਜੀ ਕਹਿੰਦੇ ਆ, ਕਿਸਾਨ ਦੀ ਮਰਜ਼ੀ ਹੋਊਗੀ, ਜਿਹੜੇ ਉਹ ਸ਼ਬਦ ਵਰਤਦੇ ਆ, ਉਹ ਕਹਿੰਦੇ ਜੋ ਕੁਝ ਅਸੀਂ ਕਰ ਰਹੇ ਆ, ਉਹਦੇ ਵਿੱਚ ਜਿਹੜਾ ਡਿਵੈਲਪਰ ਆ, ਜਿਹਨੇ ਜ਼ਮੀਨ ਡਿਵੈਲਪ ਕਰਨੀ ਆ, ਆ ਜਿਹੜੀ ਕੰਪਨੀ ਆ ਜਾਂ ਕਿਸਾਨ ਆ, ਮਿਲ ਕੇ ਕੰਮ ਕਰਨਗੇ। ਹੁਣ ਡਿਵੈਲਪਰ ਕਿਹੜਾ ਵਾ? ਉਹ ਇਹਨਾਂ ਦਾ ਹੀ ਵਪਾਰੀ ਹੋਣਾ, ਔਰ ਕਿਸਾਨ ਮਾਲਕ ਤੇ ਕੰਪਨੀਆਂ ਕਿੰਨਾ ਗਿਆ। ਇਸ ਬਿਆਨ ਤੇ ਕਿਵੇਂ ਯਕੀਨ ਕੀਤਾ ਜਾਵੇ ਕਿਸਾਨਾਂ ਨੂੰ ਕੁਝ ਮਿਲ ਜੂਗਾ? ਕਿਉਂ? ਇਹੀ ਭਗਵੰਤ ਮਾਨ ਜੀ ਸੀ ਜਿਹੜੇ ਕਹਿੰਦੇ ਸੀ ਵੀ ਜਿਹੜੀ ਵੀ ਮੰਡੀ 'ਚ ਫਸਲ ਆ ਜੂ, ਟਰਾਲੀ ਜਿਹੜੀ ਲੱਥ ਗਈ ਮੰਡੀ 'ਚ, ਉਹ ਖਰੀਦਣ ਦੀ ਗਰੰਟੀ ਸਾਡੀ ਹੋਊਗੀ। ਉਹ ਕਿੱਥੇ ਗਈ ਅੱਜ? ਉਹਨੂੰ ਕਿਵੇਂ ਮੰਨ ਲਈਏ? ਜਾਂ ਕਹਿੰਦੇ ਸੀ ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ, ਉਹਨਾਂ ਦਾ ਮੁਆਵਜ਼ਾ ਦਿੱਤੇ ਤੋਂ ਬਗੈਰ ਅਸੀਂ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ, ਉਹ ਕਿੱਥੇ ਗਈ? ਅਮਨ ਅਰੋੜਾ ਜੀ ਵੀ ਕੈਬਨਿਟ ਮੰਤਰੀ ਨੇ, ਤੇ ਜਿਹੜੀ ਬੀਬੀ ਕਹਿੰਦੀ ਚੁਟਕੀਆਂ ਦੇ ਵਿੱਚ ਐਮਐਸਪੀ ਦੇਣੀ ਆ, ਉਹ ਵੀ ਕੈਬਨਿਟ ਮਿਨਿਸਟਰ ਸੀ। ਜੇ ਉਹਨਾਂ ਦੇ ਬਿਆਨ ਅੱਜ ਪੂਰੇ ਨਹੀਂ ਹੋਏ, ਨਸ਼ੇ ਵਾਲੇ ਮੁੱਦੇ ਤੇ 4 ਮਹੀਨਿਆਂ ਵਿੱਚ ਨਸ਼ਾ ਬੰਦ ਨਹੀਂ ਹੋਇਆ, ਤੇ ਜੋ ਕੁਝ ਲੈਂਡ ਪੂਲਿੰਗ ਨੂੰ ਲੈ ਕੇ ਸਰਕਾਰ ਸਫਾਈ ਦੇ ਰਹੀ ਆ, ਉਹ ਤੇ ਅਸੀਂ ਭਰੋਸਾ ਕਿਵੇਂ ਕਰੀਏ ਵੀ ਇਹ ਕੱਲ੍ਹ ਨੂੰ ਠੀਕ? ਤੋਂ ਕਿਸਾਨਾਂ ਦਾ ਜ਼ਮੀਨਾਂ ਤੇ ਉਜਾੜਾ ਇਹ ਤੈਅ ਹੈਗਾ ਵਾ। ਔਰ ਇਹ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ, ਕਾਰਪੋਰੇਟਾਂ ਤੋਂ ਵਪਾਰੀਆਂ ਨੂੰ ਖੁਸ਼ ਕਰਨ ਵਾਸਤੇ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਤੇ ਦੁਕਾਨਦਾਰ ਬਣਾ ਕੇ, ਭਾਵੇਂ ਕਿ ਕਾਰਪੋਰੇਟ ਦਾ ਏਜੰਡਾ ਛੋਟੇ ਦੁਕਾਨਦਾਰਾਂ ਨੂੰ ਵੀ ਉਜਾੜਨਾ ਵਾ। ਜਿਹੜਾ ਆਨਲਾਈਨ ਵਪਾਰ ਆ ਰਿਹਾ, ਚਾਹੇ ਜੀਓ ਮਾਰਟ ਹੋਵੇ, ਚਾਹੇ ਹੋਰ ਕੰਪਨੀਆਂ ਹੋਣ, ਇਹ ਸਾਰੀਆਂ ਆਨਲਾਈਨ ਵਪਾਰ ਵਿੱਚ ਆ ਰਹੀਆਂ ਨੇ, ਦੁਕਾਨਦਾਰੀ ਤੇ ਮਾੜਾ ਅਸਰ ਪੈ ਰਿਹਾ ਹੈਗਾ। ਛੋਟਾ ਲਘੂ ਉਦਯੋਗ ਵੀ ਮਾਰਿਆ ਜਾ ਰਿਹਾ। ਜਿਵੇਂ ਤੁਹਾਨੂੰ ਇੱਕ ਘਟਨਾ ਚੇਤੇ ਕਰਾਵਾਂ, ਪੰਚਕੂਲਾ 'ਚ ਇੱਕ ਉੱਜੜੇ ਵਪਾਰੀ ਨੇ, ਪੂਰੇ ਟੱਬਰ ਨੇ ਖੁਦਕੁਸ਼ੀ ਕੀਤੀ, ਕਿਉਂਕਿ ਕਰੋੜਾਂ ਦਾ ਕਰਜ਼ਾ ਚੜ੍ਹ ਗਿਆ। ਛੋਟਾ ਲਘੂ ਉਦਯੋਗ ਵੀ ਖਤਰੇ 'ਚ ਹੈਗਾ ਵਾ, ਕਾਰਪੋਰੇਟ ਉਹ ਖਾ ਰਿਹਾ। ਤਾਂ ਅਸੀਂ ਕਹਿੰਦੇ ਜ਼ਮੀਨਾਂ ਤੇ ਸਰਕਾਰ ਦੀ ਨੀਤੀ ਸਪਸ਼ਟ ਨਹੀਂ ਹੈਗੀ। ਜਿਹੜੇ ਮੈਂ ਤੁਹਾਨੂੰ ਦੋ ਤਿੰਨ ਅੰਕੜੇ ਦੱਸੇ ਨੇ, ਇੱਕ ਤਾਂ ਸਾਡੇ ਅੰਮ੍ਰਿਤਸਰ ਦਾ ਵਾ। ਇੱਥੇ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਸਾਡਾ ਕਿਸਾਨ ਆਪਣਾ ਕੁਲਦੀਪ ਸਿੰਘ ਅਸੀਂ ਨਾਲ ਲੈ ਕੇ ਆਏ ਸੀ। ਆ ਸਾਡੇ ਅੰਮ੍ਰਿਤਸਰ ਦੇ ਮਾਨਾਂਵਾਲਾ ਵਾ, ਜਿਹੜਾ ਸੜਕ ਤੇ ਤੁਸੀਂ ਸਾਰੇ ਪੱਤਰਕਾਰ ਵੀਰ ਜਾਣਦੇ ਹੋ। ਇਹ ਜਿਹੜੀ ਮਾਰਕੀਟ ਰੇਟ ਹੈ ਇੱਥੇ 19 ਕਰੋੜ ਰੁਪਈਏ ਦਾ ਵਾ, ਇਹਨਾਂ ਨੂੰ ਰੁਪਈਆ ਮਿਲਦਾ ਹੈ। ਜਿਹੜਾ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਆ, 2 ਕਰੋੜ 40 ਲੱਖ ਚ ਕਰ ਰਹੀ ਹੈਗੀ ਆ। ਹੁਣ ਦੱਸੋ, 19 ਕਰੋੜ ਦੀ ਚੀਜ਼ ਕਿਸਾਨ ਜਿਹੜਾ ਵਾ ਇਹ ਕਿਉਂ ਦੇ ਦੇਵੇ ਇਹਨਾਂ ਨੂੰ 2 ਕਰੋੜ 40 ਲੱਖ? ਤੇ ਬਾਈ ਫੋਰਸ ਡੀਡੀਆਈ ਸਕੂਲ ਆ, ਉਹਦੇ ਨੇੜੇ ਇਹਨਾਂ ਦਾ ਲੈਣ ਦੇਣੇ ਆ। ਤੇ ਦੂਸਰਾ ਜਿਹੜੇ ਗੁਰਦਾਸਪੁਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿਹੜੇ ਮੈਂ ਅੰਕੜੇ ਇਕੱਠੇ ਕੀਤੇ ਸੀ, ਪਿੰਡ ਭਰਥ ਆ, ਜਿੱਥੇ ਸਰਕਾਰ ਅਵਾਰਡ ਕਰਦੀ ਆ, ਇੱਕ ਕਿਸਾਨ ਸੂਬਾ ਸਿੰਘ ਆ, ਉਹਦਾ 26 ਲੱਖ ਨੂੰ ਅਵਾਰਡ ਹੁੰਦਾ। ਉਸੇ ਪਿੰਡ ਵਿੱਚ ਉੱਥੇ ਹੀ ਉਹਦੇ ਨਾਲ ਹੀ ਦੂਜਾ ਕਿਸਾਨ ਹੈਗਾ ਬਲਬੀਰ ਸਿੰਘ, ਉਹਦਾ 55 ਲੱਖ ਨੂੰ ਅਵਾਰਡ ਕਰਦੇ। ਹੁਣ ਇੰਨਾ ਫਰਕ ਕਿਉਂ? ਉਹ ਕਿਉਂ ਆ ਵੀ ਜਿਹੜੇ ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ, ਜੇ ਕਿਸੇ ਨੇ ਪੈਸੇ ਦੇ ਦਿੱਤੇ, ਮੌਕੇ ਦੇ ਅਫਸਰ ਨੇ ਚੱਕੀ ਪਾਤੀ, ਚੱਕੀ ਚਾਹੇ ਹੈਗੀ ਆ ਚਾਹੇ ਨਹੀਂ ਹੈਗੀ ਆ, ਤੇ ਉਹਦੇ ਰੇਟ ਦੂਣੇ ਤੀਣੇ ਵੱਧ ਗਏ।
ਜੇ ਭ੍ਰਸ਼ਟਾਚਾਰ ਕਿਸੇ ਐਸਡੀਐਮ ਨੂੰ ਦੇ ਦਿੱਤਾ ਕਿਸੇ ਨੇ ਪੈਸਾ ਵੀ ਸਾਡਾ ਇੱਥੇ ਡੇਅਰੀ ਫਾਰਮ ਪਾ ਦਿਓ, ਤਾਂ ਕਮਰਸ਼ੀਅਲਾਈਜੇਸ਼ਨ ਹੋ ਗਈ, ਉਹਨੂੰ ਚਾਰ ਪੈਸੇ ਵੱਧ ਮਿਲ ਗਏ, ਦੂਜੇ ਨੂੰ ਪੈਸੇ ਕੋਈ ਨਾ ਮਿਲੇ। ਤਾਂ ਭ੍ਰਸ਼ਟਾਚਾਰ ਬਹੁਤ ਵੱਡੇ ਪੱਧਰ ਤੇ ਆ। ਤੇ ਜਿਵੇਂ ਸਰਕਾਰ ਨੇ ਪਹਿਲੋਂ ਸਾਨੂੰ ਆਰਬਿਟ੍ਰੇਸ਼ਨ ਚ ਘੱਲਿਆ ਵੀ ਹੁਣ ਅਵਾਰਡ ਤਾਂ ਕਰ ਦਿੱਤੇ ਗਏ ਆ, ਕੋਈ ਪੁੱਛ ਕੇ ਨਹੀਂ, ਫਿਰ ਆਰਬਿਟ੍ਰੇਸ਼ਨ ਨੂੰ ਹਾਈ ਕੋਰਟ ਨੇ ਖਤਮ ਕਰ ਦਿੱਤਾ। ਗੁਰਦਾਸਪੁਰ ਦੇ ਵਿੱਚ ਜਿਵੇਂ ਜ਼ਬਰ ਕਰਕੇ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਜਿਵੇਂ ਕੁੱਟ ਮਾਰ ਕੇ ਜ਼ਮੀਨਾਂ ਤੇ ਕਬਜ਼ੇ ਲਏ ਆ, ਹੁਣ ਸੁਪਰੀਮ ਕੋਰਟ ਨੇ ਆਰਬਿਟ੍ਰੇਸ਼ਨ ਬਹਾਲ ਕਰਤਾ। ਅਸੀਂ ਹੁਣ ਕਹਿ ਰਹੇ ਪੰਜਾਬ ਸਰਕਾਰ ਨੂੰ ਫਿਰ ਉਹਨਾਂ ਦੇ ਫੈਸਲੇ ਲਾਗੂ ਕਰੋ। ਔਰ ਜਿੰਨੀ ਦੇਰ ਤੱਕ ਥਰੂ ਆਊਟ ਪੂਰੇ ਪੰਜਾਬ ਦੇ ਅੰਦਰ ਤੁਸੀਂ ਕਿਸਾਨਾਂ ਨੂੰ, ਕਿਸਾਨਾਂ ਦੀਆਂ ਜ਼ਮੀਨਾਂ ਤੇ ਹੀ ਕਬਜ਼ਾ ਲੈਣਾ, ਕਾਰਪੋਰੇਟ ਨੇ ਅੱਜ ਲੈ ਲਏ ਚਾਹੇ 10 ਸਾਲਾਂ ਨੂੰ ਲੈ ਲਵੇ, ਇੱਕ ਵੱਡਾ ਹਿੱਸਾ ਸਾਡਾ ਕਰਜ਼ਈ ਹੋਇਆ ਪਿਆ ਕਿਸਾਨਾਂ ਦਾ, ਉਹਦੇ ਰੀਜਨ ਹੋਰ ਨੇ ਉਹ ਵੀ। ਤਾਂ ਇਸ ਕਰਕੇ ਭਗਵੰਤ ਮਾਨ ਸਰਕਾਰ ਦਾ ਜਿਹੜਾ ਲੈਂਡ ਪੂਲਿੰਗ ਵਾਲਾ ਫਾਰਮੂਲਾ, ਉਹਨੂੰ ਸਾਡੀ ਜਥੇਬੰਦੀ, ਸਾਡਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਇਹਨੂੰ ਰੱਦ ਕਰਦਾ ਹੈਗਾ ਵੀ ਇਹ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਹੈਗੇ। ਵੈਸੇ ਵੀ ਕਲੋਨੀਆਂ ਬਣ ਹੀ ਰਹੀਆਂ ਸ਼ਹਿਰਾਂ 'ਚ, ਜਾਂ ਤਾਂ ਪੰਜਾਬ ਦੇ ਅੰਦਰ ਕਿਤੇ ਰਿਹਾਇਸ਼ੀ ਦੀ ਕਮੀ ਹੋਵੇ ਵੀ ਨਵੀਆਂ ਕਲੋਨੀਆਂ ਉਸਾਰਨ ਦੀ ਲੋੜ, ਅਸੀਂ ਮੰਨ ਲਈਏ, ਅੰਮ੍ਰਿਤਸਰ ਹੋਵੇ ਕਿਤੇ ਹੋਵੇ, ਲੋਕ ਆਪਣੀ ਮਰਜ਼ੀ ਨਾਲ ਪ੍ਰਾਈਵੇਟ ਜਿਹੜੇ ਕਲੋਨੀ ਉਸਾਰੀ ਨੇ ਉਹਨਾਂ ਨੂੰ ਜ਼ਮੀਨਾਂ ਦਿੰਦੇ ਨੇ। ਅਗਲਾ ਇਸ ਵੇਲੇ ਸਾਡੀ ਅਥਾਰਟੀ ਆ, ਉਹ ਉਹਦੀ ਮਨਜ਼ੂਰੀ ਦੇ ਕੇ ਕਲੋਨੀਆਂ ਬਣ ਹੀ ਰਹੀਆਂ ਨੇ, ਤੇ ਨਵਾਂ ਫਾਰਮੂਲਾ ਲਿਆਉਣ ਦੀ ਲੋੜ ਸਾਨੂੰ ਨਹੀਂ ਲੱਗਦਾ ਵੀ ਹੈਗੀ ਆ। ਦੂਸਰਾ ਜਿਹੜਾ ਐਮਐਸਪੀ ਦਾ ਐਲਾਨ ਐਤਕੀ 25-26 ਨੂੰ ਕੇਂਦਰ ਨੇ ਕੀਤਾ ਹੈਗਾ, ਜਿਹੜੇ ਸਾਡੇ ਕੇਂਦਰ ਦੇ ਰਾਜ ਮੰਤਰੀ ਵੈਸ਼ਨੋ ਜੀ ਸੀ, ਜੋ ਕੁਝ ਉਹਨਾਂ ਨੇ ਦੇਸ਼ ਦੇ ਅੱਗੇ ਗੁੰਮਰਾਹ ਕੀਤਾ ਦੇਸ਼ ਨੂੰ, ਉਹਨਾਂ ਨੇ ਬੋਲਣ ਲੱਗਿਆ ਵੀ ਅਸੀਂ C250 ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ। ਜਿਹੜਾ ਕੇਂਦਰ ਦਾ ਇੱਕ ਅਦਾਰਾ ਵਾ CACP, ਜਿਹੜਾ 23 ਫਸਲਾਂ ਦੇ ਭਾਅ ਐਲਾਨ ਕਰਦਾ ਹੈਗਾ ਵਾ, ਉਹਨੇ A2 plus FL ਦੇ ਹਿਸਾਬ ਨਾਲ ਇਹ ਫਸਲਾਂ ਦੇ ਭਾਅ ਦਿੱਤੇ ਹੈਗੇ। ਮੈਂ ਤੁਹਾਡਾ ਅੰਕੜਾ ਇੱਕ ਦੇ ਦਿਆਂ, ਮੇਰੇ ਕੋਲ ਦੂਜੇ ਅੰਕੜੇ ਵੀ ਹੈਗੇ ਆ। ਉਹਦੇ ਮੁਤਾਬਕ ਜਿਹੜਾ ਵਾ ਉਹਨਾਂ 2390 ਰੁਪਏ ਹੁਣ ਸਾਨੂੰ ਦੇ ਰਹੇ ਨੇ। ਜਿਹੜਾ ਦਾਅਵਾ ਕਰਦੀ ਆ ਮੋਦੀ ਸਰਕਾਰ, C2 ਦੇ ਅਨੁਸਾਰ 2090 ਰੁਪਏ ਸਾਡਾ ਲਾਗਤ ਖਰਚਾ ਬਣਦਾ C2 ਦੇ ਅਨੁਸਾਰ। ਔਰ ਜੇ ਸਾਨੂੰ ਭਾਅ ਮਿਲੂਗਾ ਤਾਂ 3135 ਰੁਪਏ ਮਿਲੂਗਾ। ਔਰ ਜਿਹੜਾ ਦਾਅਵਾ ਵੈਸ਼ਨਵ ਜੀ ਕਰ ਰਹੇ, ਉਹਦੇ ਨਾਲੋਂ 666 ਰੁਪਏ ਸਾਨੂੰ ਘੱਟ ਮਿਲ ਰਹੇ ਆ। ਤਾਂ ਅਸੀਂ ਸਿਰਫ ਸਰਕਾਰ ਨੂੰ ਇਹ ਕਹਿੰਦੇ ਆ ਵੀ ਤੁਸੀਂ ਦੇਸ਼ ਨੂੰ ਗੁੰਮਰਾਹ ਨਾ ਕਰਿਆ ਕਰੋ। ਔਰ ਮੇਰੇ ਕੋਲ ਲਗਭਗ ਜਿੰਨਾ ਜਿੰਨਾ ਫਸਲਾਂ ਦੇ ਭਾਅ ਸਾਨੂੰ ਘੱਟ ਮਿਲ ਰਹੇ ਆ, ਬਹੁਤ ਸਾਰੇ ਤੁਸੀਂ ਦੇਖ ਲਓ, ਕੋਈ ਵੀ ਫਸਲ ਕੱਢ ਲਿਓ, ਜੇ ਮੂੰਗੀ ਵਿੱਚ ਅਸੀਂ ਲਾ ਲਈਏ ਤੇ ਮੂੰਗੀ ਵਿੱਚ ਘੱਟੋ ਘੱਟ 2446 ਰੁਪਏ ਘੱਟ ਮਿਲ ਰਹੇ ਆ। ਹੋਰ ਫਸਲਾਂ ਵੀ ਜਿਵੇਂ ਤੁਸੀਂ ਇਹਦੇ ਵਿੱਚ ਕਰੋਗੇ, ਸਨਫਲਾਵਰ ਆ, ਸਨਫਲਾਵਰ ਦੇ ਵਿੱਚ 1825 ਰੁਪਏ, ਜਿਹੜੀ CACP ਦੀ ਰਿਪੋਰਟ ਆ, ਜਿਹੜੀ ਉਹਨਾਂ ਦੀ ਵੈਬਸਾਈਟ ਤੇ ਜਾ ਕੇ, ਉਹਦੇ ਮੁਤਾਬਕ ਹੀ ਘੱਟ ਮਿਲ ਰਹੇ ਆ। ਤੇ ਅਸੀਂ ਸਮਝਦੇ ਆ ਵੀ ਸਾਡੇ ਦੇਸ਼ ਨੂੰ ਗੁੰਮਰਾਹ ਕੀਤਾ ਜਾ ਰਿਹਾ। ਅਸੀਂ ਮੋਦੀ ਸਰਕਾਰ ਨੂੰ ਕੇਰਲਾ ਮਾਡਲ ਦੱਸਾਂਗੇ। ਕੇਰਲਾ ਮਾਡਲ ਦੇ ਵਿੱਚ ਉਹਨਾਂ ਨੇ 16 ਫਸਲਾਂ ਤੇ, ਸਬਜ਼ੀਆਂ ਤੇ ਫਲਾਂ ਤੇ ਜਿਹੜਾ ਵਾ ਉਹ ਕੀਮਤ ਸਥਿਰਤਾ ਪ੍ਰੋਗਰਾਮ ਲੈ ਕੇ ਆਂਦਾ ਸੀਗਾ 2020 ਦੇ ਵਿੱਚ। ਉਹ ਕਹਿੰਦੇ ਕੱਲਾ 10 ਕਰੋੜ ਰੁਪਈਆ ਵਿੱਚ ਪਾਉਣਾ ਪੈ ਗਿਆ ਤੇ ਜਿਹੜੀਆਂ ਉਹ ਕੀਮਤਾਂ ਤੈਅ ਕੀਤੀਆਂ, ਉਹ ਤੋਂ ਹੇਠਾਂ ਕਦੀ ਵੀ ਨਹੀਂ। ਅੱਜ 5 ਸਾਲਾਂ ਤੱਕ ਕੁੱਲ ਕੇਰਲਾ ਸਰਕਾਰ ਦਾ 32 ਕਰੋੜ ਰੁਪਈਆ ਲੱਗਾ ਤੇ 16 ਸਬਜ਼ੀਆਂ ਤੇ ਫਲਾਂ ਦੇ ਉੱਤੇ ਕਦੀ ਵੀ ਕਿਸਾਨਾਂ ਦੇ ਰੇਟ ਹੇਠਾਂ ਨਹੀਂ ਆਏ ਹੈਗੇ। ਜੇ ਕੇਂਦਰ ਚਾਹਵੇ MSP legal guarantee ਕਾਨੂੰਨ ਸਾਨੂੰ ਬਣਾ ਕੇ ਦੇਣਾ, ਤਾਂ ਸਾਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਕੇਂਦਰ ਦਾ ਵੱਡਾ ਫੈਸਲਾ ਲੱਗਦਾ ਹੈਗਾ। ਪਰ ਜਿਹੜੀ ਅਗਲੇ ਬੰਨੇ ਮੁਦਰਾ ਕੋਸ਼ ਫੰਡ ਆ ਜਾਂ ਵਿਸ਼ਵ ਵਪਾਰ ਸੰਸਥਾ ਵਾ, ਜਿਹੜਾ ਅਮਰੀਕਾ ਦਾ ਦਬਾਅ ਪੈ ਰਿਹਾ, ਜਿਹੜਾ 24 ਤੇ 25 ਜੂਨ ਨੂੰ ਹੁਣ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਦਾ ਸਮਝੌਤਾ ਕਰਨ ਜਾ ਰਹੀ ਆ ਭਾਰਤ ਦੀ ਸਰਕਾਰ, ਉਹਦੇ ਤਹਿਤ ਉਹ ਕਹਿੰਦੇ ਆ ਵੀ ਤੁਸੀਂ ਆਪਣੀ ਖੇਤੀ ਮੰਡੀ ਵੀ ਪ੍ਰਾਈਵੇਟ ਕਰੋ ਔਰ ਤੁਸੀਂ ਫਸਲਾਂ ਦੇ ਭਾਅ ਦੇਣੇ ਵੀ ਬੰਦ ਕਰੋ। ਤੁਹਾਨੂੰ ਚੌਂਕਾਉਣ ਵਾਲੀ ਖਬਰ ਦਾ ਵੀ ਐਰਕੀ ਜਿਹੜੀ ਪਾਕਿਸਤਾਨ ਨੇ ਜਿਹੜਾ ਮੁਦਰਾ ਕੋਸ਼ ਫੰਡ ਆ, ਜਿਹੜੇ ਉੱਥੋਂ ਦੇ ਮੰਤਰੀ ਨੇ ਉਹਨੂੰ ਰਿਪੋਰਟ ਦਿੱਤੀ ਆ, ਐਤਕੀ ਪਾਕਿਸਤਾਨ ਦੇ ਵਿੱਚ ਫਸਲਾਂ ਦੇ ਰੇਟ ਤੈਅ ਨਹੀਂ ਕੀਤੇ ਗਏ। ਉਹਨਾਂ ਨੇ ਕਹਿ ਦਿੱਤਾ ਵੀ ਹੁਣ ਰੇਟ ਤੈਅ ਨਹੀਂ ਹੋਣਗੇ। ਇੱਕ ਮਣ ਦਾ 3700 ਰੁਪਏ ਰੇਟ ਸੀਗਾ। ਜਾਣੀ ਅਮਰੀਕਾ ਜੋ ਪਾਲਿਸੀ ਸੀ ਵਰਲਡ ਬੈਂਕ ਦੀ, ਪਾਕਿਸਤਾਨ ਝੁਕ ਗਿਆ। ਉੱਥੋਂ ਦੇ ਕਿਸਾਨ ਨਾ ਤਾਂ ਫਸਲਾਂ ਦੇ ਹੁਣ ਭਾਅ ਤੈਅ ਹੋਣੇ ਆ ਤੇ ਨਾ ਪਾਕਿਸਤਾਨ ਦੀ ਸਰਕਾਰ ਨੇ ਕੋਈ ਫਸਲਾਂ ਖਰੀਦਣੀਆਂ ਨੇ। ਜੇ ਅਮਰੀਕਾ ਨੇ ਬਾਂਹ ਮਰੋੜ ਕੇ ਪਾਕਿਸਤਾਨ ਨੂੰ ਥੱਲੇ ਲਾ ਲਿਆ ਤੇ ਬਾਂਹ ਇੰਡੀਆ ਦੀ ਵੀ ਮਰੋੜੀ ਜਾ ਰਹੀ। ਇੱਕ ਦਿਨ ਇਹ ਵੀ ਆਊਗਾ, ਇਹ ਵੀ ਤੈਅ ਕਰ ਦੇਣਗੇ ਵੀ ਹੁਣ ਨਾ ਤਾਂ ਅਸੀਂ ਫਸਲਾਂ ਦੇ ਰੇਟ ਤੈਅ ਕਰਨੇ ਆ ਤੇ ਨਾ ਤੁਹਾਡੀ ਮੰਡੀ ਦੀ, ਪ੍ਰਾਈਵੇਟ ਮੰਡੀ ਦੇ ਵਿੱਚ ਕਿਸਾਨ ਆਪਦੀ ਮਰਜ਼ੀ ਨਾਲ ਫਸਲ ਜਿੱਦਾਂ ਵਪਾਰੀ ਦਿੰਦਾ ਦੇ ਦੇਵੇ। ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਆ, ਉਹਦੇ ਵਿੱਚ ਜਿੱਥੇ ਖੇਤੀ ਵਸਤੂਆਂ ਨੇ, ਉੱਥੇ ਪੋਲਟਰੀ ਹੈਗੀ ਆ, ਡੇਅਰੀ ਹੈਗੀ ਆ। ਮੈਂ ਡੇਅਰੀ ਦੇ ਅੰਕੜੇ ਤੁਹਾਨੂੰ ਪਿਛਲੇ ਵਾਰ ਦੇ ਕੇ 12 ਕਰੋੜ ਦੇਸ਼ ਦੇ ਲੋਕ, ਜਿਹੜਾ ਛੋਟਾ ਕਿਸਾਨ ਆ, ਜਿਹਦੇ ਕੋਲ ਦੋ ਤੋਂ ਪੰਜ ਪਸ਼ੂ ਹੈਗੇ, ਉਹ ਖੇਤੀ ਤੇ ਇਹ ਤੋਂ ਦੁੱਧ ਤੋਂ ਰੁਪਈਏ ਕਮਾਉਂਦਾ ਹੈਗਾ, ਉਹ ਵੀ ਉੱਜੜ ਜੂਗਾ। ਅਰ ਇਹ ਤਿਆਰੀਆਂ ਹੋ ਰਹੀਆਂ ਜੋ ਸਾਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਖੇਤੀ ਦਾ ਸੰਕਟ ਹੋਰ ਗਹਿਰਾ ਹੋਊਗਾ। ਖੇਤੀ ਅੰਦਰ ਖੁਦਕੁਸ਼ੀਆਂ ਲਗਾਤਾਰ ਵੱਧ ਰਹੀਆਂ। ਇੱਕ ਮੈਂ ਤੁਹਾਨੂੰ ਹੋਰ ਨੋਟ ਕਰਾ ਦਾਂ, ਜਿਹੜੀ ਪਿਛਲੇ ਦਿਨੀਂ ਘਟਨਾ ਸਾਹਮਣੇ ਆਈ ਆ, ਜਿਹੜਾ ਮਹਾਰਾਸ਼ਟਰ ਦਾ ਪੈਵਾਰ ਕਿਸਾਨ ਸੀ, ਜਿਹੜੀ ਮੂੰਗਫਲੀ ਉਹਦੀ ਮੰਡੀ 'ਚ ਰੁੜ੍ਹਦੀ ਜਾਂਦੀ ਸੀ, ਬੜੀ ਵੀਡੀਓ ਵਾਇਰਲ ਹੋਈ। ਫਿਰ ਸਾਡੇ ਦੇਸ਼ ਦੇ ਖੇਤੀਬਾੜੀ ਮੰਤਰੀ ਨੇ ਉਹਨੂੰ ਫੋਨ ਕੀਤਾ। ਇਹ ਇਕੱਲੇ ਇੱਕ ਕਿਸਾਨ ਦੀ ਦਾਸਤਾਨ ਨਹੀਂ ਹੈਗੀ। ਮਹਾਰਾਸ਼ਟਰ ਜਿਹੜਾ ਕਾਟਨ ਬੈਲਟ ਆ, ਉਹਦੇ 12 ਕਿਸਾਨ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਇੱਕ ਦਿਨ ਦਾ ਨਹੀਂ ਹੈਗਾ। ਔਰ ਜੇ ਅਸੀਂ ਕਹਿੰਦੇ ਫਸਲੀ ਬੀਮਾ ਯੋਜਨਾ ਸਾਨੂੰ ਦੇ ਦਿਓ, ਮਤਲਬ ਕੀ ਆ ਵੀ ਭਾਰਤ ਦੀ ਸਰਕਾਰ ਸਾਨੂੰ ਫਸਲੀ ਬੀਮਾ ਯੋਜਨਾ ਦੇ ਦੇਵੇ। ਤੋ ਦੇਸ਼ ਅੰਦਰ ਖੁਦਕੁਸ਼ੀਆਂ ਦਾ ਰੁਝਾਨ ਵੱਧ ਰਿਹਾ, ਕਿਸਾਨ ਕਰਜ਼ਈ ਆ, ਇਸੇ ਕਰਕੇ ਲੜਦੇ ਕਿਸਾਨਾਂ ਨੂੰ ਕਰਜ਼ਾ ਮੁਕਤੀ ਕੀਤੀ ਜਾਵੇ। ਔਰ ਇਹਦੇ ਨਾਲ ਦੀ ਨਾਲ ਅੱਜ ਜੋ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਸਵਾਲ ਆ, ਜਿਹੜਾ ਬਠਿੰਡੇ ਸੀਆਈਏ ਸਟਾਫ ਦੇ ਵਿੱਚ ਨਰਿੰਦਰਦੀਪ ਸਿੰਘ, ਜਿਹੜਾ ਪੁਲਿਸ ਕਸਟਡੀ ਵਿੱਚ ਜਿਹਦੀ ਮੌਤ ਹੋ ਗਈ ਆ, ਜਿਹੜੀ ਬਹੁਤ ਗੰਭੀਰ ਆ, ਕਿ ਪੰਜਾਬ ਫਿਰ ਉਸ ਕਾਲੇ ਦੌਰ ਵਿੱਚ ਚਲਾ ਗਿਆ। ਇਹ ਤੋਂ ਪਹਿਲਾਂ ਫੇਕ ਇਨਕਾਊਂਟਰ ਜਿਹੜਾ ਨਰਿੰਦਰਦੀਪ ਸਿੰਘ ਦਾ ਸੀ, ਉਹ ਵੀ ਸਾਡੇ ਨਰਿੰਦਰਦੀਪ ਸਿੰਘ ਤੇ ਇਹ ਨੇ ਆਕਾਸ਼ਦੀਪ ਦਾ ਫੇਕ ਐਨਕਾਊਂਟਰ ਵੀ ਸਾਡੇ ਸਾਹਮਣੇ ਆ। ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਭਾਈ, ਇਸ ਕਿਸਮ ਦੇ ਹਾਲਾਤ ਵੀ ਪੰਜਾਬ ਅੰਦਰ ਨਹੀਂ ਚਾਹੀਦੇ। ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਪੁਲਿਸ ਦਾ ਹੱਕ ਹੈਗਾ। ਔਰ ਜੇ ਉੱਥੇ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਤੇ ਜਿਹੜੇ ਵੀ ਪੁਲਿਸ ਅਫਸਰ ਦੋਸ਼ੀ ਨੇ, ਉਹਨਾਂ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਇਹ ਬਖਸ਼ਿਆ ਨਹੀਂ। ਇਹ ਤੋਂ ਨਾਲ ਦੀ ਨਾਲ ਜਿਹੜਾ ਪਿੰਡ ਕਨਸੋਹਾ, ਮੇਰੇ ਖਿਆਲ ਬਠਿੰਡੇ ਦੇ ਵਿੱਚ ਜਿਹੜਾ ਸੀਵਰੇਜ ਦਾ ਮਸਲਾ ਚੱਲ ਰਿਹਾ, ਜਿਸ 'ਚ ਬੀਕੇਯੂ ਸਿੱਧੂਪੁਰ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ। ਦੇਖੋ, ਜਿਹੜਾ ਪ੍ਰਦੂਸ਼ਣ ਰੋਕਥਾਮ ਐਕਟ ਇਹ ਗੱਲ ਕਹਿੰਦਾ ਵੀ ਤੁਸੀਂ ਕਿਸੇ ਵੀ, ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਉਹ ਪਾਣੀ ਕੱਢ ਕੇ ਡਰੇਨ 'ਚ, ਜਿਹਨੂੰ ਅਸੀਂ ਪੰਜਾਬੀ ਆਪਣੇ ਮਾਝੇ 'ਚ ਨਿਕਾਸੂ ਕਹਿੰਦੇ, ਉੱਥੇ ਪਾਇਆ ਜਾ ਰਿਹਾ। ਪੋਲੂਸ਼ਨ ਐਕਟ ਦੇ ਅਨੁਸਾਰ ਅਸੀਂ ਮੁੱਖ ਮੰਤਰੀ ਨੂੰ ਚੈਲੰਜ ਕਰਦੇ ਵੀ ਜੇ ਉਹ ਐਕਟ ਦੇ ਮੁਤਾਬਕ ਦਿਖਾ ਦੇਣ ਵੀ ਬਰਸਾਤੀ ਨਾਲੇ ਵਿੱਚ ਕਿਸੇ ਵੀ ਕਸਬੇ ਦਾ ਬਗੈਰ ਟ੍ਰੀਟਮੈਂਟ, ਜੇ ਉੱਥੇ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਤੇ ਜਿਹੜੇ ਵੀ ਪੁਲਿਸ ਅਫਸਰ ਦੋਸ਼ੀ ਨੇ, ਉਹਨਾਂ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ, ਇਹ ਬਖਸ਼ਿਆ ਨਹੀਂ। ਇਹ ਤੋਂ ਨਾਲ ਦੀ ਨਾਲ ਜਿਹੜਾ ਪਿੰਡ ਕਨਸੋਹਾ, ਮੇਰੇ ਖਿਆਲ ਬਠਿੰਡੇ ਦੇ ਵਿੱਚ ਜਿਹੜਾ ਸੀਵਰੇਜ ਦਾ ਮਸਲਾ ਚੱਲ ਰਿਹਾ, ਜਿਸ 'ਚ ਬੀਕੇਯੂ ਸਿੱਧੂਪੁਰ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ। ਦੇਖੋ, ਜਿਹੜਾ ਪ੍ਰਦੂਸ਼ਣ ਰੋਕਥਾਮ ਐਕਟ ਇਹ ਗੱਲ ਕਹਿੰਦਾ ਵੀ ਤੁਸੀਂ ਕਿਸੇ ਵੀ, ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਉਹ ਪਾਣੀ ਕੱਢ ਕੇ ਡਰੇਨ 'ਚ, ਜਿਹਨੂੰ ਅਸੀਂ ਪੰਜਾਬੀ ਆਪਣੇ ਮਾਝੇ 'ਚ ਨਿਕਾਸੂ ਕਹਿੰਦੇ, ਉੱਥੇ ਪਾਇਆ ਜਾ ਰਿਹਾ। ਪੋਲੂਸ਼ਨ ਐਕਟ ਦੇ ਅਨੁਸਾਰ ਅਸੀਂ ਮੁੱਖ ਮੰਤਰੀ ਨੂੰ ਚੈਲੰਜ ਕਰਦੇ ਵੀ ਜੇ ਉਹ ਐਕਟ ਦੇ ਮੁਤਾਬਕ ਦਿਖਾ ਦੇਣ ਵੀ ਬਰਸਾਤੀ ਨਾਲੇ ਵਿੱਚ ਕਿਸੇ ਵੀ ਕਸਬੇ ਦਾ ਬਗੈਰ ਟ੍ਰੀਟਮੈਂਟ ਪਲਾਂਟ ਲਾਇਆਂ ਪਾਣੀ ਪਾਇਆ ਜਾ ਸਕਦਾ, ਫਿਰ ਸਾਡੀ ਗੱਲ ਠੀਕ ਆ। ਜਿਵੇਂ ਤੁਸੀਂ ਅੰਮ੍ਰਿਤਸਰ 'ਚ ਜਾਣਦੇ ਹੋ ਆ, ਸਾਡਾ ਜਿੰਨਾ ਵੀ ਇਲਾਕਾ ਵਾ ਤੁਹਾਡੇ, ਜਿਹੜਾ ਵੇਰਕਾ ਵਾ, ਜਿੱਥੇ ਦੁੱਧ ਮਿਲਕ ਪਲਾਂਟ, ਉੱਥੋਂ ਸਾਡੀ ਡਰੇਨ ਨਿਕਲਦੀ ਆ। ਔਰ ਜਿੰਨੀਆਂ ਮਜੀਠਾ ਰੋਡ ਤੇ ਫੈਕਟਰੀਆਂ ਨੇ, ਪਾਣੀ ਪਾਉਣ ਦਾ ਇਹਨਾਂ ਕੋਲੇ ਪ੍ਰੋਵੀਜ਼ਨ ਹੈਗੀ ਆ, ਪਰ ਗੰਦਾ ਪਾਣੀ ਪਾਉਣ ਦੀ ਪ੍ਰੋਵੀਜ਼ਨ ਨਹੀਂ ਹੈਗੀ। ਪੂਰਾ ਅੰਮ੍ਰਿਤਸਰ ਦਾ ਏਰੀਆ ਉਹ ਡਰੇਨ ਦੇ ਨਾਲ ਨਾਲ ਇਸ ਗੰਦੇ ਪਾਣੀ ਦੀ ਮਾਰ ਹੇਠ ਆ। ਤੋ ਭਗਵੰਤ ਮਾਨ ਸਰਕਾਰ ਨੇ ਪੰਜਾਬੀਆਂ ਨਾਲ ਧਰੋਹ ਕਰਾਇਆ, ਕੇਂਦਰ ਨੇ ਐਕਟ ਲਿਆਂਦਾ 1974 ਦੇ ਐਕਟ ਨੂੰ, ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ 2074 ਸੀ, ਉਹ ਚ ਸੋਧ ਕਰਕੇ ਉਹਨੂੰ 24 ਬਣਾਇਆ ਗਿਆ। ਔਰ ਭਗਵੰਤ ਮਾਨ ਇੰਨਾ ਮੋਦੀ ਜੀ ਦਾ ਲਾਡਲਾ ਨਿਕਲਿਆ, ਪਹਿਲਾ ਸਟੇਟ ਆ ਜਿਹਨੇ ਇਹਦੇ ਵਿੱਚ ਸੋਧ ਕਰ ਦਿੱਤੀ ਤੇ ਜਿਹੜੀ 6 ਸਾਲ ਦੀ ਸਜ਼ਾ ਸੀਗੀ, ਜਿਹੜੇ ਗੰਦਾ ਪਾਣੀ ਦਰਿਆਵਾਂ 'ਚ ਪਾਉਂਦੇ ਸੀ, ਜ਼ਮੀਨ ਹੇਠ ਪਾਉਂਦੇ ਸੀ, ਉਹ ਸਜ਼ਾ ਖਤਮ ਕਰਕੇ ਇਕੱਲੇ ਜੁਰਮਾਨੇ ਰੱਖ ਦਿੱਤੇ ਆ। ਔਰ ਅਸੀਂ ਤੁਹਾਨੂੰ ਕਈ ਵਾਰੀ ਦੱਸਿਆ ਵੀ ਇੱਥੇ ਤੁਹਾਡੇ ਨਾਲ ਅਮਰ ਕਲਰ ਆ, ਜਿੱਥੇ ਪ੍ਰਦੂਸ਼ਣ ਰੋਕਥਾਮ ਦਾ, ਉਹ ਅਮਰ ਕਲਰ ਫੈਕਟਰੀ ਜੋ ਕੁਝ ਉੱਥੇ ਕੈਮੀਕਲ ਬਣਾਉਂਦੀ ਆ, ਸਾਡੇ ਕਾਨੂੰਨ ਦੇ ਮੁਤਾਬਕ ਅਮਰ ਕਲਰ ਫੈਕਟਰੀ ਅੰਮ੍ਰਿਤਸਰ ਦੇ ਵਿੱਚ ਰਹਿ ਵੀ ਨਹੀਂ ਸਕਦੀ। ਤੋ ਸਰਕਾਰ ਜਿਵੇਂ ਕਿਸਾਨਾਂ ਤੇ ਜ਼ਬਰ ਢਾਹ ਕੇ ਜਿਹੜਾ ਵਾ ਉਹਨਾਂ ਨੂੰ ਤਸ਼ੱਦਦ ਕਰਕੇ ਜਿਵੇਂ ਜੇਲ੍ਹਾਂ 'ਚ ਸੁੱਟ ਰਹੀ ਆ, ਇੱਕ ਪੁਲਿਸ ਰਾਜ ਦੀ ਨਿਸ਼ਾਨੀ ਆ। ਜਿਹੜੀ ਮੈਂ ਇੱਕ ਘਟਨਾ ਤੁਹਾਨੂੰ ਦੱਸਿਆ ਵੀ ਪੁਲਿਸ ਰਾਜ ਪੰਜਾਬ ਦੇ ਅੰਦਰੋਂ ਬੰਦ ਹੋਣਾ ਚਾਹੀਦਾ। ਜਿਹੜੀਆਂ FIR ਅਸੀਂ ਕਰਾਉਂਦੇ ਆ, ਇੱਕ ਆੜ੍ਹਤੀਆ ਹੈਗਾ ਜੀ, ਕੱਥੂ ਨੰਗਲ ਥਾਣੇ 'ਚ ਪੈਂਦਾ ਹੈਗਾ। ਇਹਦੇ ਵਿੱਚ ਉਹਨੇ ਰਾਤ ਕਿਸਾਨ ਦਲਬੀਰ ਸਿੰਘ ਆ ਉਸ ਆੜ੍ਹਤੀ ਦਾ ਨਾਂ ਆ, ਕਿਸਾਨ ਸਾਡੇ ਕੋਲ ਦਿਲਬਾਗ ਸਿੰਘ ਆ, ਕਿਸਾਨ ਬੈਠਾ, ਇਹਦੀ ਰਾਤ 10 ਵਜੇ ਕਣਕ ਵੱਢ ਲਈ ਉਹਨਾਂ ਰਾਤ ਚੋਰੀ। ਇਹਨਾਂ ਨੇ ਜਦੋਂ ਡਿਪਰੈਸ਼ਨ ਚ ਆ ਕੇ ਦਵਾਈ ਪੀ ਲਈ, ਮਸਾਂ ਬਚੇ ਹਸਪਤਾਲ ਤੋਂ ਜਾ ਕੇ। ਅਸੀਂ ਉਹਦੇ ਖਿਲਾਫ ਪਰਚਾ ਕਰਾਇਆ। ਔਰ ਤੁਸੀਂ ਵੇਖੋ, ਪਰਚਾ ਅਪ੍ਰੈਲ ਦਾ ਹੋਇਆ ਵਿਆ, ਮਈ ਵੀ ਲੰਘ ਗਈ। ਔਰ ਜਿਹੜੇ ਪੰਜਾਬ ਪੁਲਿਸ ਦੇ, ਮੈਂ ਇੱਥੋਂ ਦੇ DIG ਸਾਹਿਬ ਨੂੰ, SSP ਸਾਹਿਬ ਨੂੰ, ਜਿਹੜੇ IO ਨੇ, ਉਹ ਜ਼ਮਾਨਤਾਂ ਕਰਾ ਕੇ ਫਿਰ ਦੱਸਦੇ ਨੇ ਕਿਸਾਨਾਂ ਨੂੰ। IO ਦਾ ਕੰਮ ਹੁੰਦਾ ਪਹਿਲੋਂ ਦੱਸੇ ਵੀ ਤੁਸੀਂ ਆਪਣੀ ਚਾਰ, ਔਰ ਆੜ੍ਹਤੀਏ ਨੂੰ ਗ੍ਰਿਫਤਾਰ ਕੀਤਾ ਹੀ ਨਹੀਂ ਗਿਆ। ਇੱਕ ਮੈਂ ਤੁਹਾਨੂੰ ਹੋਰ ਦੱਸੂਗਾ ਪੰਜਾਬ ਦਾ ਲਾਅ ਐਂਡ ਆਰਡਰ ਕਿੱਦਾਂ ਵਾ। 197/24 ਆ, ਆੜ੍ਹਤੀਏ ਦਾ ਕੇਸ ਆ, ਵੱਡੀ ਠੱਗੀ ਮਾਰੀ 15-16 ਲੱਖ ਦੀ। ਉਹ 24 ਦਾ ਮਤਲਬ 24 ਦਾ ਸਾਲ ਸੀ, 25 ਲੰਘ ਗਿਆ, 26 ਆ ਗਿਆ, ਅਜੇ ਤੱਕ ਉਹ ਟਰੈਵਲ ਏਜੰਟ ਗ੍ਰਿਫਤਾਰ ਨਹੀਂ ਕੀਤਾ। ਅਸੀਂ ਕੱਲ੍ਹ ਵੀ SSP ਸਾਹਿਬ ਨੂੰ ਮਿਲੇ, ਹੁਣੇ ਵੀ ਤਾਂ ਨਾ PO ਕਰਾਰ ਦਿੱਤਾ ਗਿਆ। ਯਾਨੀ ਇਹ ਹਾਲਾਤ ਨੇ ਥੱਲੇ ਵੀ ਜਿਹੜੀਆਂ ਕਿਤੇ FIR ਹੋ ਵੀ ਜਾਂਦੀਆਂ, ਜਿਹੜੇ IO ਨੇ ਪੰਜਾਬ ਪੁਲਿਸ ਦੇ, ਉਹ ਆਪ ਦੱਸ ਕੇ ਜ਼ਮਾਨਤਾਂ ਕਰਾ ਜਾਂਦੇ ਨੇ ਕਿਸਾਨਾਂ ਕੋਲੇ, ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਹੈਗੀ, ਜੋ ਅਸੀਂ ਸਮਝਦੇ ਹੈਗੇ ਆ। ਲਾਸਟ ਮੈਂ ਕਮੈਂਟ ਕਰੂੰਗਾ ਵੀ ਦੇਖੋ, ਉਦਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਨਾ ਖਾਊਂਗਾ ਤੇ ਨਾ ਖਾਣੇ ਦੂੰਗਾ। ਹੁਣ ਦੋਹਰੇ ਅਡਾਨੀ ਗਰੁੱਪ ਤੇ ਫਿਰ ਦੋਸ਼ ਲੱਗੇ ਨੇ। ਅਮਰੀਕਾ ਦੀ ਜਿਹੜੀ ਵਾਲ ਸਟਰੀਟ ਜਰਨਲ ਰਿਪੋਰਟ ਆਈ ਆ, ਉਹਦੇ ਵਿੱਚ ਉਹਨਾਂ ਕਿਹਾ ਵੀ ਇਹ ਜਿਹੜੀ ਬਾਹਰੋਂ CNG gas ਮੰਗਾ ਰਹੇ ਨੇ ਅਨਲੀਗਲ ਢੰਗ ਨਾਲ, ਇਰਾਨ ਇਰਾਕ ਤੇ ਇਲਜ਼ਾਮ ਲੱਗੇ ਨੇ, ਜਿਹਦਾ ਅਡਾਨੀ ਗਰੁੱਪ ਨੇ ਖੰਡਨ ਕੀਤਾ। ਦੂਜੇ ਬੰਨੇ ਉਹ ਮੰਨ ਵੀ ਗਏ ਨੇ ਵੀ ਜਿਹੜੀ ਓਮਾਨ ਬੰਦਰਗਾਹਾਂ ਤੋਂ ਚੀਜ਼ਾਂ ਆ ਰਹੀਆਂ ਨੇ, ਉਹ ਸਾਡੇ ਕਹਿੰਦੇ ਆ ਰਹੀਆਂ ਨੇ ਬੰਦਰਗਾਹ ਤੇ, ਠੀਕ ਆ ਜੀ। ਔਰ ਉਹਦੇ ਵਿੱਚ ਕਹਿੰਦੇ ਆ ਵੀ ਪੂਰੀ ਕੌਮਾਂਤਰੀ ਪਾਰਦਰਸ਼ਤਾ ਰੱਖ ਰਹੇ ਹੈਗੇ। ਇਹਦੋਂ ਪਹਿਲੋਂ ਵੀ ਹਿੰਡਨਬਰਗ ਨੇ ਜਿਹੜੀ ਸਾਬਕਾ ਜਿਹੜੀ ਸੇਬੀ ਦੀ ਮੁਖੀ ਸੀ ਮਾਧਵੀ ਜੀ, ਉਹਦੇ ਇਲਜ਼ਾਮ ਲਾਏ ਸੀ, ਉਹਨਾਂ ਨੂੰ ਪੁਲਿਸ ਨੇ ਬਰੀ ਕਰ ਦਿੱਤਾ। ਔਰ ਜਿਹੜਾ ਪ੍ਰਧਾਨ ਮੰਤਰੀ ਇਹ ਕਹਿੰਦਾ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ, ਹੁਣ ਭ੍ਰਸ਼ਟਾਚਾਰ ਦੇ ਵੱਡੇ ਘੇਰੇ 'ਚ ਹੈਗਾ ਵਾ। ਤਾਂ ਚਾਹੀਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਨਾਂ ਗੱਲਾਂ ਦੇ ਜਵਾਬ ਵੀ ਦਿਓ ਵੀ ਕੱਲਾ ਕਾਰਪੋਰੇਟ ਦਾ ਬੋਲਬਾਲਾ ਹੀ ਕਿਉਂ ਹੋਵੇ। ਤਾਂ ਇਸ ਕਰਕੇ ਤੁਸੀਂ ਸਾਡੇ ਸ਼ਾਰਟ ਸੱਦੇ ਤੇ ਆਏ। ਆਉਣ ਵਾਲੇ ਸਮੇਂ ਵਿੱਚ ਜਿਵੇਂ ਬਿਜਲੀ ਸੈਕਟਰ ਨੂੰ ਲੈ ਕੇ ਸੰਕਟ ਪੈਦਾ ਹੋ ਰਿਹਾ, ਸਭ ਤੋਂ ਵੱਡੀ ਗੱਲ ETO ਸਾਹਿਬ ਸਾਡੇ ਜ਼ਿਲ੍ਹੇ ਦੇ ਬਿਜਲੀ ਮੰਤਰੀ ਨੇ, ਭਗਵੰਤ ਮਾਨ ਜੀ ਕਹਿੰਦਾ ਬਿਜਲੀ ਫ੍ਰੀ ਦਾਂਗੇ। ਮੈਂ ਤੁਹਾਨੂੰ ਲੇਟੈਸਟ ਦੱਸਾਂ ਵੀ ਪਾਵਰਕਾਮ ਦਾ CMD ਨਹੀਂ ਹੈਗਾ।
ਸੀਐਮਡੀ ਹੋਣਾ ਚਾਹੀਦਾ, ਸਰਾਂ ਸਾਹਿਬ ਸੀ, ਉਹ ਚਲੇ ਗਏ ਆ। ਔਰ ਜਿਹੜਾ ਪਾਵਰ ਸੈਕਟਰੀ ਸਿਨਹਾ ਸਾਹਿਬ ਨੇ, ਉਹਨੂੰ ਉਹਦਾ ਕਾਰਜਭਾਰ ਦਿੱਤਾ ਗਿਆ। ਅਸੀਂ ਕਹਿੰਦੇ ਆ ਵੀ ਜਦੋਂ ਤੁਹਾਡੇ ਕੋਲ 10-15 ਸਪੈਸ਼ਲਿਸਟ ਨੇ, ਜਿਹੜੇ ਵੱਡੇ ਨੇ ਪਾਵਰਕਾਮ ਦੇ ਅਧਿਕਾਰੀ, ਉਹਨਾਂ ਚੋਂ ਕੋਈ ਇੰਜੀਨੀਅਰ ਜਿਹੜਾ ਸਰਕਾਰ ਬੈਟਰ ਸਮਝੇ, ਜਿਹੜਾ ਵਧੀਆ ਹੋਵੇ, ਉਹਨੂੰ ਸੀਐਮਡੀ ਲਾਇਆ ਜਾਵੇ। ਜੇ ਸੀਐਮਡੀ ਕੋਈ ਨਹੀਂ ਹੋਊਗਾ ਉੱਥੇ ਪਟਿਆਲੇ ਦੇ ਵਿੱਚ, ਫਿਰ ਬਿਜਲੀ ਦਾ ਕੰਮ ਚੱਜ ਨਾਲ ਨਹੀਂ ਚੱਲ। ਆਈਏਐਸ ਅਫਸਰ ਤਾਂ ਲਾਉਂਦੇ ਨੇ ਵੀ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਵਾ, ਉੱਤੇ ਸਾਈਨ ਕਰਾ। ਜਿਵੇਂ ਲਾਲੜੂ ਤੇ ਖਰੜ ਦੀਆਂ ਦੋ ਸਬ ਡਿਵੀਜ਼ਨਾਂ ਪ੍ਰਾਈਵੇਟ ਹੱਥਾਂ ਵਿੱਚ ਦੇਣ ਦਾ ਫੈਸਲਾ ਇਹਨਾਂ ਨੇ ਕਰ ਲਿਆ ਤੇ ਹੋਰ ਬਿਜਲੀ ਬੋਰਡ ਨੂੰ ਵੀ ਪ੍ਰਾਈਵੇਟ ਹੱਥਾਂ ਦੇਣ ਦੀ ਤਿਆਰੀ ਆ। ਆਉਣ ਵਾਲੇ ਸਮੇਂ 'ਚ ਅੰਦਰ ਖਾਤੇ ਜ਼ਬਰਦਸਤੀ ਚਿੱਪ ਵਾਲੇ ਮੀਟਰ ਲਾਉਣ ਦੀਆਂ ਤਿਆਰੀਆਂ ਹੋ ਰਹੀਆਂ। ਤੇ ਪਾਵਰਕਾਮ ਦੇ ਬਿਜਲੀ ਬੋਰਡ ਦੇ ਮੁੱਦਿਆਂ ਨੂੰ ਲੈ ਕੇ ਤੇ ਹੋਰ ਆਉਣ ਵਾਲੇ ਮੁੱਦਿਆਂ ਨੂੰ ਲੈ ਕੇ ਜਥੇਬੰਦੀ ਆਪਣੇ ਪੱਧਰ ਤੇ ਤਿਆਰੀ ਕਰ ਰਹੀ ਆ। ਜੇਕਰ ਇਸ ਖੇਤਰ ਦੇ ਵਿੱਚ ਸੰਕਟ ਆਇਆ ਤੇ ਅਸੀਂ ਅੱਜ ਫਿਰ ਈਟੀਓ ਸਾਹਿਬ ਨੂੰ ਕਹਾਂਗੇ ਵੀ ਸੀਐਮਡੀ ਲਾਓ, ਸੀਐਮਡੀ ਬਹੁਤ ਸਾਰੇ ਹੈਗੇ ਨੇ, ਤੇ ਤੁਸੀਂ ਸੀਐਮਡੀ ਕਿਉਂ ਨਹੀਂ ਲਾਉਂਦੇ ਹੈਗੇ? ਤੁਸੀਂ ਇੱਕ ਆਈਏਐਸ ਅਫਸਰ ਨੂੰ, ਜਿਹਦੇ ਕੋਲ ਕੰਮ ਚੰਡੀਗੜ੍ਹ ਦੇ ਵਿੱਚ ਹੀ ਬਹੁਤ ਹੁੰਦਾ ਵਿੱਤ ਦਾ, ਉਹ ਪਾਵਰਕਾਮ ਨੂੰ ਨਹੀਂ ਸੰਭਾਲ ਸਕਦਾ, ਪਾਵਰਕਾਮ ਚੰਗੇ ਢੰਗ ਨਾਲ ਨਹੀਂ ਚੱਲ ਸਕਦਾ। ਸੋ ਅੱਜ ਅਸੀਂ ਪ੍ਰੈਸ ਕਾਨਫਰੰਸ ਵਿੱਚ ਆਹ ਤੁਹਾਨੂੰ ਏਜੰਡਾ ਦੱਸਣਾ ਚਾਹੁੰਦੇ ਸੀ।
ਤੁਸੀਂ ਜ਼ਮੀਨਾਂ ਦੇ ਘੱਟ ਰੇਟ ਜ਼ਮੀਨਾਂ ਲੋਕਾਂ ਦੀਆਂ ਰਿਕਵਾਇਰ ਕੀਤੀਆਂ ਸੀ, ਕੁਝ ਜ਼ਮੀਨਾਂ ਦੇ ਰੇਟ ਘੱਟ ਮਿਲੇ ਸੀ, ਕਈਆਂ ਨੂੰ 60-60 ਲੱਖ ਮਿਲੇ ਸੀ, ਕਈਆਂ ਨੂੰ 2-2 ਕਰੋੜ ਮਿਲੇ ਸੀ। ਉਦੋਂ ਵੀ ਕੁਝ ਅਫਸਰਾਂ ਦੀ ਜਿਹੜੀ ਇਨਕੁਆਇਰੀ ਲੱਗੀ ਸੀ, ਹਾਲੇ ਤੱਕ ਉਹਨਾਂ ਅਫਸਰਾਂ ਤੇ ਕਾਰਵਾਈ ਨਹੀਂ ਹੋਈ। ਲੱਗਦਾ ਉਦੋਂ ਦੀ ਸਾਰੀਆਂ ਜਥੇਬੰਦੀਆਂ ਨੇ ਇਕੱਤਰ ਹੋ ਕੇ ਗੱਲ ਚੁੱਕੀ ਹੁੰਦੀ ਤੇ ਸ਼ਾਇਦ ਇੱਥੋਂ ਤੱਕ ਅੱਜ ਨੌਬਤਾਂ ਨਾ ਆਉਂਦੀ ਤੁਹਾਨੂੰ।
ਨਹੀਂ, ਮੈਨੂੰ ਲੱਗਦਾ ਪੂਰੇ ਪੰਜਾਬ ਦੇ ਅੰਦਰ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਜਿਹੜੇ ਜਮਨਾ ਕਟਰਾ ਐਕਸਪ੍ਰੈਸ ਹੋਵੇ, ਊਨਾ ਐਕਸਪ੍ਰੈਸ ਵੇ ਹੋਵੇ, ਹੋਰ ਡਿਵੈਲਪਮੈਂਟ ਲਈ ਸੜਕਾਂ ਜੋ ਦਾਅਵਾ ਕਰਦੇ ਨੇ, ਕੱਢ ਰਹੇ ਨੇ। ਲਗਭਗ ਜੇ ਹੁਣ ਵੀ ਤੁਸੀਂ ਕਰੋ, ਜਿਹੜੀ ਗੈਸ ਪਾਈਪ ਨਿਕਲ ਰਹੀ ਆ ਪ੍ਰਾਈਵੇਟ ਕਾਰਪੋਰੇਟ ਦੀ ਵੀ ਤੁਹਾਡੇ ਘਰ ਘਰ ਗੈਸ ਜਾਣੀ ਆ। ਹੁਣ ਆ ਜਿਹੜੀਆਂ ਗੈਸ ਦੀਆਂ ਏਜੰਸੀਆਂ ਵੀ ਫੇਲ ਹੋਣੀਆਂ, ਮੀਟਰ ਲੱਗਣੇ ਨੇ ਤੁਹਾਡੇ ਘਰਾਂ 'ਚ। ਉਹਦੇ ਤਹਿਤ ਲਗਭਗ ਪੰਜਾਬ ਦੇ ਹਰ ਜ਼ਿਲ੍ਹੇ 'ਚ, ਚਾਹੇ ਉਹ ਲੁਧਿਆਣਾ ਸੀ, ਚਾਹੇ ਉਹ ਮੋਗਾ ਸੀ, ਚਾਹੇ ਬਠਿੰਡਾ ਸੀ, ਇਹ ਤੋਂ ਅਗਾਂਹ ਈਵਨ then Patiala ਸੀ, ਸਾਡੇ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਸਾਰੇ ਪੰਜਾਬ ਦੇ ਅੰਦਰ ਜਥੇਬੰਦੀਆਂ ਨੇ ਆਪਣੇ ਪੱਧਰ ਤੇ ਇਹਦਾ ਵਿਰੋਧ ਕੀਤਾ ਹੈਗਾ। ਵਿਰੋਧ ਕਰਕੇ ਮੁੱਦੇ ਉਠਾਏ, ਕਈ ਥਾਵਾਂ ਤੇ ਸਫਲ ਹੋ ਗਏ, ਪੂਰਾ ਤਾਂ ਨਾ, ਪਰ ਕਿਸੇ ਹੱਦ ਤੱਕ ਕਿਸਾਨਾਂ ਨੂੰ ਮੁਆਵਜ਼ਾ ਦਿਵਾਉਣ ਵਿੱਚ ਕਾਮਯਾਬ ਹੋ ਗਏ। ਪਰ ਜਿੱਥੋਂ ਤੱਕ ਸਵਾਲ ਹੈਗਾ, ਜਦੋਂ ਸਰਕਾਰ ਵੇਂਹਦੀ, ਹੁਣ ਸਰਕਾਰ ਮਾਰਚ ਮਹੀਨੇ ਤੋਂ ਲਗਭਗ ਪੁਲਿਸ ਰਾਜ ਹੈ, ਜਿਵੇਂ ਐਸਕੇਐਮ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਾ, ਮੀਟਿੰਗ ਤੋਂ ਉੱਠ ਕੇ ਭੱਜ ਗਏ। ਔਰ ਹੁਣ ਇਹਨਾਂ ਨੂੰ ਲੱਗਦਾ ਵੀ ਇਹ ਸਾਡੇ ਕੋਲ 7-8 ਮਹੀਨੇ ਆ, ਵੀ ਗਾਂਹ ਤਾਂ ਇਲੈਕਸ਼ਨ ਆ ਗਈ, ਜਿੰਨਾ ਲੋਕਾਂ ਨੂੰ ਕੁੱਟ ਮਾਰ ਕੇ ਜਿੰਨੇ ਪ੍ਰੋਜੈਕਟ ਆ ਕੰਪਲੀਟ ਕਰ ਦਈਏ, ਤਾਂ ਜ਼ੋਰ ਲੱਗਾ ਹੋਇਆ ਕਿਸਾਨਾਂ ਦੇ ਉੱਤੇ। ਹਾਂ, ਅਸੀਂ ਅਫਸਰਾਂ ਕੱਲਿਆਂ ਨੂੰ ਦੋਸ਼ੀ ਤਾਂ ਮੰਨੀਏ ਵੀ ਜੇ ਉਹਦੇ ਮਗਰ ਸਿਆਸਤਦਾਨਾਂ ਦਾ ਹੱਥ ਹੋਵੇ।
ਨੂੰ ਲੈ ਕੇ ਧਾਂਦਲੀ ਹੋਈ ਹੈ?
ਹਾਂਜੀ, ਨਾਲ ਹੀ ਕਿਹੜੀ ਗੱਲ, ਅਸੀਂ ਤਾਂ ਜਿਹੜਾ ਵਰਲਡ ਬੈਂਕ ਵੱਲੇ ਦੇ ਵਿੱਚ ਪ੍ਰੋਜੈਕਟ ਲਾ ਰਿਹਾ, ਜਿਹਦੇ ਵਿੱਚ ਇੱਕ ਅਫਸਰ ਫਸ ਗਿਆ ਸੀ, ਉਹਨੇ 7-7 ਲੱਖ ਰੁਪਈਆ ਵਾਪਸ ਮੋੜਿਆ। ਇਹਦੇ ਵਿੱਚ ਜਦੋਂ ਸਾਨੂੰ ਪਤਾ ਵੀ ਉਹਦੇ ਮਗਰ ਇੱਕ ਐਮਪੀ ਫਸਿਆ, ਅਸੀਂ ਚੁੱਪ ਕਰ ਗਏ ਵੀ ਇਹਨੇ ਤੇ ਇੱਕ ਐਮਪੀ ਸੀ, ਮੌਜੂਦਾ ਐਮਪੀ ਹੈ ਤਰਨਤਾਰਨ ਦਾ, ਉਹਦਾ ਪਿੱਛੇ ਹੱਥ ਸੀਗਾ। ਵੱਡੇ ਪੱਧਰ ਤੇ ਧਾਂਦਲੀ ਜਦੋਂ ਮਗਰ ਹੁਕਮਰਾਨ, ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਇਹ ਕੈਪਟਨ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਵੱਡਾ ਹਿੱਸਾ ਐਕਵਾਇਰ ਹੋ ਗਿਆ, ਇਹ ਕਹਿੰਦੇ ਸੀ ਅਸੀਂ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਤੇ ਹੁਣ ਦੁੱਧ ਪਾਣੀ ਇਕੱਠਾ ਵਿਕੀ ਜਾਂਦਾ, ਨਾ ਦੁੱਧ ਦਾ ਪਤਾ ਲੱਗਦਾ ਨਾ ਪਾਣੀ ਦਾ ਪਤਾ ਲੱਗਦਾ ਸਾਨੂੰ ਕਿੱਧਰ ਤੁਰਿਆ ਜਾਂਦਾ।
ਚਿੱਪ ਵਾਲੇ ਮੀਟਰ ਨੂੰ ਲੈ ਕੇ ਤੁਹਾਡੀਆਂ ਪਹਿਲਾਂ ਵੀ ਜਿਹੜੀਆਂ ਮੀਟਿੰਗਾਂ ਹੋਈਆਂ, ਖਨੌਰੀ 'ਚ ਜੋ ਧਰਨਾ ਚੱਲਦਾ ਸੀ, ਕੇਂਦਰ ਸਰਕਾਰ ਨੂੰ ਲੱਗਦਾ ਮੰਨੀ ਵੀ ਵੀ ਇਹ ਜਿਹੜੀ ਆਪਾਂ ਨਹੀਂ ਲਗਾਵਾਂਗੇ, ਪਰ ਹੁਣ ਕੀ ਸਰਕਾਰ ਨੂੰ ਹੋ ਗਿਆ ਤੁਹਾਡਾ ਧਰਨਾ ਉਠਾਉਣ ਤੋਂ ਬਾਅਦ?
ਜੇ ਇੰਨੀ ਵਾਰ ਭਗਵੰਤ ਮਾਨ ਥੁੱਕ ਕੇ ਚੱਟ ਗਈ ਆ ਤੇ ਇੱਕ ਇਹਦੇ ਤੇ ਵੀ ਚੱਟ ਜੂ। ਕਹਿੰਦੇ ਤੇ ਸੀਗੇ ਆਪ ਤਾਂ, ਉਹਨਾਂ ਦੀ ਆਡੀਓ ਤੁਸੀਂ ਦੇਖ ਲਓ ਸਾਡੇ ਮੁੱਖ ਮੰਤਰੀ ਦੀ ਵੀ ਇਹ ਜ਼ਬਰਦਸਤੀ ਅਸੀਂ ਲੋਕਾਂ ਤੋਂ ਬਗੈਰ, ਉਹ ਤਾਂ ਕਹਿੰਦੇ ਸਰਕਾਰ ਪਿੰਡਾਂ 'ਚ ਚੱਲਦੀ ਆ। ਮੈਂ ਕਹਿੰਦਾ ਕੋਈ ਪਿੰਡ ਦੱਸ ਦੇਣ ਵੀ ਕਿਹੜੇ ਪਿੰਡ ਤੋਂ ਚੱਲ ਰਹੀ ਆ। ਹੁਣ ਤਾਂ ਬਕਾਇਦਾ ਇਹ ਵਾਅਦਾ ਸੀ ਵੀ 31 ਮਈ ਤੱਕ ਨਸ਼ਾ ਬੰਦ ਕਰਾਉਣਾ, ਤੇ ਅੱਜ ਵੀ ਖਬਰਾਂ ਲੱਗੀਆਂ ਨੇ, ਕਈ ਤੁਹਾਡੇ ਚੈਨਲਾਂ 'ਚ ਨੇ, ਕਈ ਨਿਊਜ਼ 'ਚ ਨੇ ਵੀ ਅੱਜ ਵੀ ਨਸ਼ਾ ਫੜਿਆ ਗਿਆ, ਅੱਜ ਵੀ ਪੰਜਾਬ ਦੇ ਅੰਦਰ ਜਿਹੜੇ ਓਵਰਡੋਜ਼ ਨਸ਼ੇ ਨਾਲ ਨੌਜਵਾਨ ਮਾਰੇ ਗਏ ਆ। ਤੇ ਫਿਰ ਇਸ ਕਿਸਮ ਦੀਆਂ ਫੇਕ ਗੱਲਾਂ, ਚਾਹੇ ਚਿੱਪ ਵਾਲੇ ਮੀਟਰ ਤੇ ਹੋਣ, ਚਾਹੇ ਨਸ਼ਿਆਂ ਨੂੰ ਲੈ ਕੇ ਹੋਣ, ਚਾਹੇ ਕਿਸੇ ਵੀ ਵਿਕਾਸ ਦੇ ਨਾਂ ਤੇ ਦਾਅਵਾ ਕਰਦੀ ਹੋਏ, ਭਗਵੰਤ ਮਾਨ ਸਰਕਾਰ ਸਭ ਤੋਂ ਕਮਜ਼ੋਰ ਤੇ ਫੇਲ ਹੋਈ ਸਰਕਾਰ ਹੈ ਜੋ ਸਾਨੂੰ ਲੱਗਦਾ।
ਅੱਜ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਸੀ ਡੀਸੀ ਦਫ਼ਤਰ ਦਾ ਘਿਰਾਓ ਕਰਨਾ ਸੀ, ਪਰ ਤੁਹਾਡੇ ਵੱਲੋਂ ਪੀਸੀ ਕੀਤੀ ਜਾ ਰਹੀ ਆ, ਕੁਝ ਜਥੇਬੰਦੀਆਂ ਨੂੰ ਲੱਗਦਾ ਨਹੀਂ ਪਹੁੰਚ ਰਹੀਆਂ।
ਨਹੀਂ, ਦੋ ਗੱਲਾਂ ਨੇ। ਦੇਖੋ, ਹਰ ਫੋਰਮ ਦਾ, ਜਿੱਦਾਂ ਐਸਕੇਐਮ ਹੈਗਾ, ਉਹਦਾ ਆਪਣਾ ਅਧਿਕਾਰ ਖੇਤਰ ਆ, ਉਹ ਕਿਹੜੇ ਮੁੱਦੇ ਤੇ ਲੜਨਾ ਚਾਹੀਦਾ। ਐਸਕੇਐਮ ਨਾਨ ਪੋਲੀਟੀਕਲ ਦਾ ਆਪਣਾ ਅਧਿਕਾਰ ਖੇਤਰ ਆ। ਹਾਂ, ਉਹਨਾਂ ਤੇ ਜ਼ਬਰ ਹੋਇਆ, ਉਹਨਾਂ ਕਾਲ ਕੀਤੀ ਹੋਗੀ, ਕੇਐਮਐਮ ਦੀ ਕਾਲ ਨਹੀਂ ਹੈਗੀ। ਅਸੀਂ ਵੈਸੇ ਜ਼ਬਰ ਦੇ ਵਿਰੁੱਧ ਹੈਗੇ ਆ, ਸਮਰਥਨ ਕਰਦੇ ਹਾਂ। ਹਰ ਇੱਕ ਜਥੇਬੰਦੀ ਦਾ ਆਪਣਾ ਪ੍ਰੋਗਰਾਮ ਹੈਗਾ। ਜੇ ਸਾਡੀ ਇਹ ਸਾਂਝੀ ਮੀਟਿੰਗ ਹੋਈ ਹੁੰਦੀ, ਸਾਨੂੰ ਕਾਲ ਕੀਤਾ ਹੁੰਦਾ, ਅਸੀਂ ਵੀ ਸੋਚਦੇ। ਤਾਂ ਆਪਣੇ ਪੱਧਰ ਤੇ ਹਰੇਕ ਜਥੇਬੰਦੀ, ਹਰੇਕ ਫੋਰਮ ਆਜ਼ਾਦੀ ਨਾਲ ਆਪਣੀ ਕਾਲ ਦੇ ਸਕਦਾ।
ਸਿੱਧੂਪੁਰ ਜਥੇਬੰਦੀ ਦੇ ਜਿਹੜੇ ਆਗੂ ਨੇ ਹਮੇਸ਼ਾ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਸਰ 'ਚ, ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਵੱਲੋਂ ਕੋਈ ਕਾਲ ਦਿੱਤੀ ਜਾਏਗੀ ਆਉਣ ਵਾਲੇ ਸਮੇਂ 'ਚ?
ਨਹੀਂ, ਦੇਖੋ, ਅਸੀਂ ਤਾਂ ਕੱਲ ਵੀ ਕਿਹਾ ਸੀ, ਮੈਂ ਕੱਲ ਕਾਕਾ ਸਿੰਘ ਕੋਟਲਾ ਨੂੰ ਖੁਦ ਮਿਲ ਕੇ ਆਇਆ ਸੀਗਾ। ਜੇ ਕਿਤੇ ਸਰਕਾਰ ਅਗਲੇ ਸਮੇਂ 'ਚ ਅੱਜ ਹੋ ਰਿਹਾ, ਜੇ ਉਹਨਾਂ ਨੂੰ ਨਹੀਂ ਛੱਡਦੀ ਹੈਗੀ, ਤਾਂ ਫਿਰ ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਵਿਚਾਰ ਚਰਚਾ ਕਰਾਂਗੇ।
ਭਗਵੰਤ ਮਾਨ ਜੀ ਨੇ ਤੁਹਾਡੇ ਤੇ ਵੀ ਬੜੇ ਇਲਜ਼ਾਮ ਲਾਏ ਕਿ ਹਸਪਤਾਲਾਂ ਦੇ ਵਿੱਚ ਤੁਹਾਡੇ ਹਿੱਸੇ ਨੇ, ਤੁਹਾਡੇ ਪੈਲਸਾਂ ਦੇ ਵਿੱਚ ਹਿੱਸੇ ਨੇ, ਕਾਰੋਬਾਰੀਆਂ 'ਚ ਹਿੱਸੇ ਨੇ ਤੁਹਾਡੇ ਕਿਸਾਨਾਂ ਦੇ।
ਨਹੀਂ, ਅਸੀਂ ਤਾਂ ਸਪਸ਼ਟ ਕਹਿੰਦੇ ਹਾਂ ਵੀ ਭਗਵੰਤ ਮਾਨ ਨੇ ਭੱਜ ਜਾਣਾ ਜੀ ਹੁਣ। ਅਸੀਂ ਤਾਂ ਕਹਿੰਦੇ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਖੜੇ ਰਹਿਣ, ਸਾਨੂੰ ਸੱਦਾ ਦੇਣ ਹੁਣ। ਉਹ ਕਹਿੰਦੇ ਨਾਲੇ ਆਂਦੇ ਪ੍ਰੈਸ ਨੂੰ ਸੱਦ ਕੇ ਤੇ ਮੈਂ ਚਰਚਾ ਕਰਨਾ ਚਾਹੁੰਦਾ। ਅਸੀਂ ਤਾਂ ਕਿਹਾ ਵੀ ਜਿੱਥੇ ਮਰਜ਼ੀ ਸੱਦੋ, ਜਗ੍ਹਾ ਵੀ ਤੁਹਾਡੀ, ਸਾਨੂੰ 2-3 ਦਿਨ ਪਹਿਲਾਂ ਦੱਸ ਦਿਓ, ਜਾਣਾ ਆਉਣਾ ਅਸੀਂ ਪਹੁੰਚ ਜਾਈਏ, ਹੈਨਾ? ਤੇ ਜਗ੍ਹਾ ਵੀ ਤੁਹਾਡੀ, ਡੇਟ ਵੀ ਤੁਹਾਡੀ, ਤੇ ਚਰਚਾ ਕਰ ਲੈਨੇ ਆ। ਹਾਂ, ਜਿੰਨਾ ਕਿਸਾਨ ਜੇ ਤਾਂ ਭਈ ਕਿਸੇ ਨੇ ਇਮਾਨਦਾਰੀ ਨਾਲ ਕੰਮ ਕੀਤਾ, ਲੀਗਲ ਤਰੀਕੇ ਨਾਲ, ਕਿਸੇ ਦਾ ਹੋਟਲ ਵਿੱਚ ਹਿੱਸਾ ਹੋਣਾ ਕੋਈ ਮਾੜੀ ਗੱਲ ਨਹੀਂ, ਕਿਸੇ ਦਾ ਜਿਹੜਾ ਮਰਜ਼ੀ ਹਿੱਸਾ ਹੋਵੇ। ਜੇ ਤੁਹਾਨੂੰ ਲੱਗਦਾ ਵੀ ਕੋਈ ਅਨਲੀਗਲ ਢੰਗ ਨਾਲ ਜੇ ਕਿਸੇ ਨੇ ਜਾਇਦਾਦ ਬਣਾਈ ਹੈ, ਤੇ ਮੁੱਖ ਮੰਤਰੀ ਤੁਸੀਂ ਜੇ ਤੁਸੀਂ ਦੇਰ ਕੋ ਲਾਉਂਦੇ ਜੇ? ਪਹਿਲੋਂ ਰਮਨੀਤ ਬਿੱਟੂ ਕਹਿੰਦਾ ਵੀ ਇਲੈਕਸ਼ਨਾਂ ਤੋਂ ਬਾਅਦ ਤੁਹਾਡੀ ਜਾਂਚ ਕਰਾਉਣੀ ਹੈ, ਉਹਦਾ ਤੇ ਪਤਾ ਨਹੀਂ ਲੱਗਾ ਅਜੇ ਤੱਕ ਕਿੱਥੇ ਚਲਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ ਜਿਨ੍ਹਾਂ ਦਾ ਆਪ ਦਾ ਭ੍ਰਸ਼ਟਾਚਾਰ ਦੇ ਵਿੱਚ ਇੱਕ ਐਮਐਲਏ ਆਪ ਫੜਿਆ ਹੋਇਆ। ਉਹ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ ਜਿਨ੍ਹਾਂ ਦੇ ਉੱਤੇ ਜਿਹੜੀਆਂ ਪੰਜਾਬ ਦੇ ਅੰਦਰ ਇਹ ਆਪਣਾ ਡਰਾਈਵਰੀ ਦੀਆਂ ਚੋਣਾਂ ਦੇ ਵਿੱਚ ਉਹਨਾਂ ਦੇ ਇੱਕ ਵਿਧਾਇਕਾ ਤੇ ਲੱਖਾਂ ਰੁਪਏ ਲੈਣ ਦੇ ਦੋਸ਼ ਲੱਗੇ ਨੇ। ਦੋ ਐਮਐਲਏ ਪਹਿਲੋਂ ਫੜੇ ਸੀ ਨਾਂ ਤੇ ਵੀ ਭ੍ਰਸ਼ਟਾਚਾਰ ਮੁਕਤ ਕਰਨ ਲਈ ਕੀਤਾ। ਅਜੇ ਤੱਕ ਉਹਨਾਂ ਐਮਐਲਏਆਂ ਦਾ ਕੀ ਬਣਿਆ? ਉਹ ਵੀ ਉਸੇ ਪਾਰਟੀ 'ਚ ਤੁਰੇ ਫਿਰਦੇ ਨੇ। ਔਰ ਕੋਈ ਵੀ ਪੰਜਾਬ ਦਾ ਅਦਾਰਾ ਇਹੋ ਜਿਹਾ ਹੈ ਨਹੀਂ ਜਿੱਥੇ ਭ੍ਰਸ਼ਟਾਚਾਰ ਨਹੀਂ ਹੈਗਾ। ਹੁਣ ਦੱਸ ਦੇਣ ਵੀ ਮੈਂ ਤਾਂ ਕਹਿੰਦਾ ਵੀ ਜਿਹੜੇ ਚੰਗੀ ਗੱਲ ਹੈ, ਆਮ ਘਰਾਂ ਦੇ ਲੀਡਰ ਆਮ ਆਦਮੀ ਪਾਰਟੀ 'ਚ ਆਏ, ਭਾਵੇਂ ਕੋਈ ਮੋਬਾਈਲ ਬਣਾਉਂਦਾ ਸੀ, ਕੋਈ ਕਿੱਤਾ ਕਰਦਾ, ਕਿੱਤਾ ਨਹੀਂ ਮਾੜਾ ਹੁੰਦਾ। ਹੁਣ ਮੈਂ ਕਹਿੰਦਾ ਭਗਵੰਤ ਮਾਨ ਜੀ, ਉਹ ਦੇਖ ਲਓ, ਕੋਠੀਆਂ 8-8 ਕਿੱਲਿਆਂ 'ਚ ਬਣਾਈ ਜਾਂਦੇ ਨੇ, ਉਹ ਕਿੱਥੋਂ ਆ ਰਹੀਆਂ ਨੇ? ਉਹ ਵਾਜਬ ਢੰਗ ਨਾਲ ਕਮਾਈਆਂ ਕੀਤੀਆਂ ਜਾ ਰਹੀਆਂ ਨੇ।
ਕੀ ਹੁਣ ਕਿਸਾਨ ਜਥੇਬੰਦੀਆਂ 27 ਦੀਆਂ ਚੋਣਾਂ ਨਹੀਂ ਕਰੇਗਾ ਜਦੋਂ ਲੋਕ
ਨਹੀਂ, ਇਹ ਨਹੀਂ ਹੈ ਨਾ 27 ਦੀਆਂ ਇਲੈਕਸ਼ਨਾਂ ਦਾ। ਦੇਖੋ, ਐਡਾ ਵੱਡਾ ਅੰਦੋਲਨ ਲੜਿਆ ਕਿਸਾਨ, ਖੇਤੀ ਅਗਲੇ ਬੰਨੇ ਲਵਾਈ ਦਾ ਸਮਾਂ ਵੀ ਹੈਗਾ, ਉਹ ਸਾਰਿਆਂ ਨੂੰ ਦੇਖਦਿਆਂ ਹੋਇਆਂ ਤਿਆਰੀ ਕਰ ਰਹੇ ਹਾਂ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਵਿੱਚ ਜੋ ਕੁਝ ਮੁੱਖ ਮੰਤਰੀ ਪੰਜਾਬ ਬੋਲ ਰਹੇ ਜਾਂ ਜੋ ਕੇਂਦਰ ਸਰਕਾਰ ਕਰ ਰਿਹਾ, ਅੰਦੋਲਨ ਹੋਊਗਾ, ਉਸ ਅੰਦੋਲਨ ਦੇ ਵਿੱਚ ਅਸੀਂ ਸੱਦਾ ਦੇਣੇ ਆ ਵੀ ਇਹਨੇ ਕਿਸੇ ਨੂੰ ਨਹੀਂ ਬਖਸ਼ਣਾ। ਦੇਖੋ, ਛੋਟੀ ਦੁਕਾਨਦਾਰੀ ਜਿਹਦਾ ਸਰਵੇ ਕਰ ਲਓ ਤੇ 30% ਦੁਕਾਨਦਾਰੀ ਦਾ ਵਪਾਰ ਆਨਲਾਈਨ ਹੋ ਗਿਆ, ਲਘੂ ਉਦਯੋਗ ਖਤਮ ਹੋ ਰਿਹਾ ਹੈਗਾ ਔਰ ਮਜ਼ਦੂਰ ਦੇ ਸਾਰੇ ਲੇਬਰ ਐਕਟ ਚੇਂਜ ਕੀਤੇ ਜਾ ਰਹੇ ਆ, ਕਿਸਾਨ ਨੂੰ ਮਾਰਿਆ ਜਾ ਰਿਹਾ। ਅਸੀਂ ਕਹਿੰਦੇ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜਾ ਕਾਰਪੋਰੇਟ ਦਾ ਹਮਲਾ ਵਾ, ਉਹਦੇ ਖਿਲਾਫ ਡਟਣਾ ਪੈਣਾ, ਆਉਣ ਵਾਲੇ ਸਮੇਂ 'ਚ ਡਟਾਂਗੇ। ਮਿਹਰਬਾਨੀ।